ਪੰਜਾਬ 'ਚ ਕਈ ਥਾਈਂ ਕਿਸਾਨ ਜਥੇਬੰਦੀਆਂ ਨੇ ਰੇਲ ਪਟੜੀਆਂ ਕੀਤੀਆਂ ਜਾਮ, ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ। ਮੋਗਾ, ਸੰਗਰੂਰ, ਬਠਿੰਡਾ 'ਚ ਸੈਂਕੜੇ ਕਿਸਾਨ ਹਿਰਾਸਤ ਵਿੱਚ। ਕੀਟਨਾਸ਼ਕ ਘੁਟਾਲਾ ਮਾਮਲੇ 'ਚ ਖੇਤੀਬਾੜੀ ਮੰਤਰੀ ਖਿਲਾਫ ਕਾਰਵਾਈ, ਨਰਮਾ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਮੁਆਵਜ਼ਾ ਦੇਣ, ਬਾਸਮਤੀ ਦਾ ਸਮਰਥਨ ਮੁੱਲ ਵਧਾਉਣ ਦੀਆਂ ਮੰਗਾਂ ਨੂੰ ਲੈ ਕੇ ਅੰਦੋਲਨ।
ਜੋ ਕਿਸਾਨ ਹੈ, ਉਨਕੋ 40,000 ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਨਕਾ ਨੁਕਸਾਨ ਦੀ ਭਰਪਾਈ ਹੋ ਸਕੇ।
ਅਗਰ ਜੇ ਦੋਵਾਂ ਦਿਨਾਂ ਦੇ ਵਿੱਚ ਵੀ ਬਾਦਲ ਸਾਹਿਬ ਜਾਂ ਸੈਂਟਰ ਵੱਲੋਂ ਕੋਈ ਹਾਂ ਪੱਖੀ ਹੰਗਾਰਾ ਨਹੀਂ ਆਉਂਦਾ, ਤਾਂ ਐਮਰਜੈਂਸੀ ਮੀਟਿੰਗ ਸੱਦ ਕੇ ਕੋਈ ਹੋਰ ਅਸੀਂ ਸਟੈਪ ਜਿਹੜਾ ਉਹ ਤਿੱਖਾ ਲੈਣ ਵਾਸਤੇ ਮਜਬੂਰ ਹੋਵਾਂਗੇ।
ਇਹ ਜਦੋਂ ਤੱਕ ਗਵਰਨਮੈਂਟ ਵੱਲੋਂ ਕੋਈ ਐਲਾਨ ਨਹੀਂ ਹੁੰਦਾ, ਉਦੋਂ ਤੱਕ ਸਾਡਾ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ।
ਕੌਮਾਂਤਰੀ ਨਸ਼ਾ ਤਸਕਰੀ ਕੇਸ ਦੀ ਜਾਂਚ ਸੀਬੀਆਈ ਤੋਂ ਕਰਵਾਉਣ ਦੀ ਅਪੀਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੀਤੀ ਖਾਰਜ। ਤਿੰਨ ਸੀਨੀਅਰ ਆਈਪੀਐਸ ਅਫਸਰਾਂ ਦੀ ਕਮੇਟੀ ਨੂੰ ਜਾਂਚ ਕਰਕੇ ਰਿਪੋਰਟ ਸੌਂਪਣ ਲਈ ਕਿਹਾ। ਮੁੱਖ ਮੁਲਜ਼ਮ ਜਗਦੀਸ਼ ਭੋਲਾ ਦੇ ਪਿਤਾ ਨੇ ਪਾਈ ਸੀ ਸੀਬੀਆਈ ਜਾਂਚ ਲਈ ਪਟੀਸ਼ਨ। ਕਾਂਗਰਸ ਤੇ ਆਮ ਆਦਮੀ ਪਾਰਟੀ ਵੀ ਕਰਦੀਆਂ ਰਹੀਆਂ ਨੇ ਸੀਬੀਆਈ ਜਾਂਚ ਦੀ ਮੰਗ।
ਜਿਹੜੀ ਸਾਡੀ ਸੀਬੀਆਈ ਪ੍ਰੇਅਰ ਸੀ, ਉਹ ਰਿਜੈਕਟ ਕਰਤੀ ਹੈ। ਪਲੱਸ ਤਿੰਨ ਆਈਪੀਐਸ ਅਫਸਰ ਦੀ ਟੀਮ ਬਣਾਈ ਹੈ ਜੋ ਪ੍ਰੋਪਰ ਇਸ ਮਾਮਲੇ ਨੂੰ ਦੇਖੂਗੀ। ਦੇਖਦੇ ਹਾਂ ਵੀ ਇਹ ਆਰਡਰ ਨੂੰ ਚੈਲੰਜ ਕਰਨ ਬਾਰੇ, ਕਿਉਂਕਿ we are seeking CBI inquiry.
Dera Sacha Sauda ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਦੇਣ ਕਾਰਨ ਪੰਜਾਂ ਤਖਤਾਂ ਦੇ ਜਥੇਦਾਰਾਂ ਖਿਲਾਫ ਪੋਸਟਰ ਵਾਰ। ਅੰਮ੍ਰਿਤਸਰ ਵਿੱਚ ਲਗਾਏ ਜਾ ਰਹੇ ਪੋਸਟਰਾਂ ਜ਼ਰੀਏ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ ਜਥੇਦਾਰਾਂ ਦਾ ਬਾਈਕਾਟ ਕਰਨ ਦੀ ਅਪੀਲ।
ਜੇਕਰ ਤੁਸੀਂ ਆਪਣੇ ਅਹੁਦੇ ਨਹੀਂ ਛੱਡੋਗੇ, ਫੈਸਲੇ ਵਾਪਸ ਨਹੀਂ ਲਓਗੇ, ਤਾਂ ਫਿਰ ਤੁਸੀਂ ਤਿਆਰ ਰਹੋ ਕਿ ਕੌਮ ਤੁਹਾਡਾ ਬਾਈਕਾਟ ਕਰੇਗੀ।
ਕੌਮਾਂਤਰੀ ਬਾਕਸਰ ਤੇ ਪੁਲਿਸ ਇੰਸਪੈਕਟਰ ਜੈ ਭਗਵਾਨ ਰਿਸ਼ਵਤ ਲੈਣ ਦੇ ਇਲਜ਼ਾਮ ਤੋਂ ਬਾਅਦ ਨੌਕਰੀ ਤੋਂ ਮੁਅੱਤਲ। ਹਿਸਾਰ ਵਿੱਚ ਜੂਆ ਖੇਡਣ ਦੇ ਇਲਜ਼ਾਮ 'ਚ ਗ੍ਰਿਫਤਾਰ ਤਿੰਨ ਨੌਜਵਾਨਾਂ ਨੂੰ ਛੱਡਣ ਦੀ ਇਵਜ਼ ਵਿੱਚ 1 ਲੱਖ ਦੀ ਰਿਸ਼ਵਤ ਮੰਗਣ ਦਾ ਇਲਜ਼ਾਮ। ਅਰਜੁਨ ਅਵਾਰਡ ਨਾਲ ਸਨਮਾਨਿਤ ਹਨ ਜੈ ਭਗਵਾਨ।
करप्शन एलिगेशंस के ऊपर सस्पेंड किया गया है, जिसकी हमने अप्रूवल भी दे दी है।
ਭਾਰਤੀ ਰੇਲਵੇ ਨੇ ਆਪਣੇ ਮੁਲਾਜ਼ਮਾਂ ਨੂੰ ਦਿੱਤਾ ਦੀਵਾਲੀ ਦਾ ਤੋਹਫਾ, 78 ਦਿਨਾਂ ਦਾ ਬੋਨਸ ਦੇਣ ਦਾ ਐਲਾਨ। ਰੇਲਵੇ ਦੇ ਕਰੀਬ 12 ਲੱਖ ਕਰਮਚਾਰੀਆਂ ਨੂੰ ਮਿਲੇਗਾ 8897 ਕਰੋੜ ਰੁਪਏ ਦਾ ਲਾਭ।